ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਵੀਡੀਓ ਸਟ੍ਰੇਟ ਸਲਵਾਰ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਸਭ ਤੋਂ ਪਹਿਲਾਂ ਸਟ੍ਰੇਟ ਸਲਵਾਰ ਵਾਸਤੇ ਆਪਾਂ ਨੂੰ ਦੋ ਮੀਟਰ ਕੱਪੜਾ ਚਾਹੀਦਾ ਹੈ। ਆਪਾਂ ਨਹੀਂ ਦੋ ਤਾਂ ਆਪਾਂ ਜ਼ਿਆਦਾ ਵੀ ਕੱਪੜਾ ਲੈ ਸਕਦੇ ਹਾਂ। ਪਹਿਲਾਂ ਆਪਾਂ ਜਿੰਨੀ ਵੀ ਆਪਣੀ ਲੈਂਥ ਆ, ਆਪਾਂ ਪਹਿਲਾਂ ਬੈਲਟ ਨਿਕਾਲਣੀ ਹੈ। ਸੱਤ ਇੰਚ ਦੀ ਆਪਾਂ ਬੈਲਟ ਕੱਢ ਲਈ, ਪੰਜ ਇੰਚ ਰਹਿ ਜਾਣੇ ਆ। ਉਸ ਤੋਂ ਬਾਅਦ ਆਪਾਂ ਜਿੰਨੀ ਵੀ ਸਲਵਾਰ ਦੀ ਲੈਂਥ ਹੈ, ਸਲਵਾਰ ਦੀ ਲੈਂਥ ਤੀਹ ਸੀਗੀ ਤਾਂ ਆਪਾਂ ਇੱਕ ਇੰਚ ਮਾਰਜਨ ਰੱਖਣਾ, ਇਕੱਤੀ ਇੰਚ ਆਪਾਂ ਰੱਖ ਲਿਆ। ਉਸ ਤੋਂ ਬਾਅਦ ਆਪਾਂ ਲੈਣੀ ਹੈ ਮੂਰੀ। ਮੂਰੀ ਦਾ ਨਿਸ਼ਾਨ ਲਾਇਆ ਆਪਾਂ ਸੱਤ ਇੰਚ ਤੇ, ਕਸਟਮਰ ਦਾ ਇਹ ਹੈ ਮੂਰੀ ਸੱਤ ਇੰਚ, ਤਾਂ ਆਪਾਂ ਦੋ ਇੰਚ ਐਕਸਟਰਾ ਲੈਣਾ। ਤਾਂ ਆਪਾਂ ਇਧਰੋਂ ਰੱਖਿਆ ਆਸਨ ਰੱਖਣਾ, ਆਸਨ ਆਪਾਂ ਰੱਖਿਆ ਨੌਂ ਇੰਚ ਕਿ ਚੌਦਾਂ ਇੰਚ ਹੋ ਜੂ, ਬੈਲਟ ਪੈ ਜਾਣੀ ਹੈ। ਤਾਂ ਇੱਥੋਂ ਆਪਾਂ ਗੋਲਾਈ ਨਹੀਂ ਕਰਨੀ ਹੈਗੀ, ਹਮੇਸ਼ਾ ਸਿੱਧੀ ਸੀਨ ਹੀ ਆਪਾਂ ਨਿਸ਼ਾਨ ਲਾਉਣਾ। ਇਹ ਸਟ੍ਰੇਟ ਸਲਵਾਰ ਦੀ ਸਿੰਪਲ ਕਟਿੰਗ ਹੈ, ਪਰ ਇਹ ਧਿਆਨ ਰੱਖਣਾ ਵੀ ਜੋ ਬੰਦ ਵਾਲੀ ਸਾਈਡ ਹੈ ਉਹ ਆਪਾਂ ਆਪਣੇ ਸਾਈਡ ਰੱਖਣੀ ਹੈ।